ਪਟਾਚੋਕ ਨੇੜੇ ਸਥਿਤ ਸਦਰ ਬਾਜ਼ਾਰ ਦੇ ਚਰਚਨੇੜੀ ਦੁਕਾਨਦਾਰਾਂ ਤੇ ਰੇੜੀ ਵਾਲਿਆਂ ਵਿੱਚ ਉਸਰੇਲੇ ਇੱਕਦਮ ਅਫਰਾ ਤਫਰੀ ਮਚ ਗਈ ਜਦੋਂ ਬਾਜ਼ਾਰ ਦੇ ਖੰਬਿਆਂ ਵਿੱਚੋਂ ਲਗਾਤਾਰ ਪਟਾਕੇ ਨਿਕਲਨੇ ਸ਼ੁਰੂ ਹੋ ਗਏ ਤੇ ਕੁਝ ਦੇਰ ਪਟਾਕੇ ਚਲਣ ਤੋਂ ਬਾਅਦ ਖੰਬਿਆਂ ਤੋਂ ਤਾਰਾਂ ਟੁੱਟ ਕੇ ਬਾਜ਼ਾਰ ਵਿੱਚ ਹੀ ਡਿਗਨੀਆਂ ਸ਼ੁਰੂ ਹੋ ਗਈਆਂ ਬਾਜ਼ਾਰ ਵਿੱਚ ਮੌਜੂਦ ਲੋਕ ਅਤੇ ਰੇੜੀ ਵਾਲੇ ਆਪਣੀ ਜਾਨ ਬਚਾਉਣ ਦੇ ਲਈ ਦੌੜਦੇ ਹੋਏ ਨਜ਼ਰ ਆਏ ਪਟਾਕਿਆਂ ਕਾਰਨ ਨਿਕਲੀਆਂ ਚੰਗਿਆਣੀਆਂ ਜਦੋਂ ਥੱਲੇ ਡਿਗਨੀਆਂ ਸ਼ੁਰੂ ਹੋਈਆਂ ਤਾਂ ਇਹਨਾਂ ਦੀ ਚਪੇਟ ਵਿੱਚ ਇੱਕ ਰੇੜੀ ਵੀ ਆ ਗਈ ਤੂ ਤੂ ਕਰਕੇ ਸੜਕੀ ਰੇੜੀ ਦੀ ਵੀਡੀਓ ਵੀ ਜਿਹੜੀ ਆ ਉਹ ਲੋਕਾਂ ਵੱਲੋਂ ਵਾਇਰਲ ਕੀਤੀ ਜਾ ਰਹੀ ਹੈ ਉੱਥੇ ਹੀ ਖੰਬਿਆਂ ਵਿੱਚ ਅੱਗ ਲੱਗਣ ਅਤੇ ਤਾਰਾਂ ਵਿੱਚੋਂ ਪਟਾਕੇ ਨਿਕਲਣ ਕਾਰਨ ਬਾਜ਼ਾਰ ਵਿੱਚ ਮਚੀ ਅਫਰਾ ਤਫਰੀਦੀ ਸੀਸੀਟੀਵੀ ਵੀਡੀਓ ਵੀ ਵਾਇਰਲ ਹੋ ਗਈ ਗੁਨੀਮੇ ਤੇ ਰਹੀ ਹੈ ਕਿ ਸੜਕ ਤੇ ਟੁੱਟ ਕੇ ਡਿੱਗੀਆਂ ਤਾਰਾਂ ਦੀ ਚਪੇਟ ਵਿੱਚ ਕੋਈ ਵਿਅਕਤੀ ਨਹੀਂ ਆਇਆ ਅਤੇ ਬਿਜਲੀ ਸਪਲਾਈ ਬੰਦ ਕਰ ਦਿੱਤੀ ਗਈ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਕਈ ਸਾਲਾਂ ਤੋਂ ਦੁਕਾਨਾਂ ਨੂੰ ਛੂ ਕੇ ਗੁਜ਼ਰਦੀਆਂ ਬਿਜਲੀ ਦੀਆਂ ਤਾਰਾਂ ਬਾਰੇ ਬਿਜਲੀ ਵਿਭਾਗ ਨੂੰ ਸੂਚਿਤ ਕੀਤਾ ਜਾ ਚੁੱਕਿਆ ਹੈ ਦੋ ਖੰਬੇ ਵੀ ਟੇਡੇ ਹੋ ਗਏ ਨੇ ਅਤੇ ਕਦੀ ਵੀ ਡਿੱਗ ਸਕਦੇ ਪਤਨੀਆਂ ਤਾਰਾਂ ਕਾਰਨ ਅਕਸਰ ਹੀ ਇਨਾਂ ਵਿੱਚ ਸਪਾਰਕਿੰਗ ਹੁੰਦੀ ਰਹਿੰਦੀ ਹੈ ਤੇ ਕਈ ਵਾਰ ਨੁਕਸਾਨ ਵੀ ਹੋ ਚੁੱਕੇ ਨੇ ਪਰ ਵਿਭਾਗ ਵੱਲੋਂ ਇਸ ਢੀੜਪਾੜ ਪਰੇ ਬਾਜ਼ਾਰ ਵਿੱਚੋਂ ਜਿਵੇਂ ਕੋਈ ਵੱਡਾ ਹਾਸਾ ਵਾਪਰਨ ਦੀ ਉਡੀਕ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਪਹੁੰਚੇ ਪਾਵਰ ਕਾਮ ਦੇ ਜੇ ਆਈ ਸੁਖਦੇਵ ਸਿੰਘ ਨੇ ਕਿਹਾ ਹੈ ਕਿ ਕੰਮ ਸ਼ੁਰੂ ਕਰਵਾ ਦਿੱਤਾ ਹੈ ਤੇ ਥੋੜੀ ਦੇਰ ਵਿੱਚ ਹੀ ਬਿਜਲੀ ਦਾ ਬਿਜਲੀ ਜਿਹੜੀ ਹੈ ਉਹ ਵੀ ਬਹਾਲ ਜਿਹੜੀ ਹੈ ਉਹ ਹੋ ਜਾਵੇਗੀ। ਨਾਮ ਮੇਰਾ ਜੀ ਵਿਨੇ ਗਾਂਧੀ ਹੈ ਬਾਟਾ ਸ਼ੂ ਸ਼ਾਪ ਹੈ। ਇਹ ਸਰਾਏ ਕੋਈ ਪ੍ਰੋਬਲਮ ਜਿਹੜੀ ਹੈ ਇਹ ਅੱਜ ਦੀ ਨਹੀਂ ਹੈ ਇਹ ਪ੍ਰੋਬਲਮ ਹਰ ਵਾਰੀ ਕ੍ਰੀਏਟ ਹੁੰਦੀ ਹੈ ਜਦੋਂ ਵੀ ਇਹ ਸਮਰ ਸੀਜ਼ਨ ਆਂਦਾ ਹੈ ਹਰ ਵਾਰੀ ਸਾਰੇ ਦੁਕਾਨਦਾਰ ਮਤਲਬ ਡਿਪਾਰਟਮੈਂਟ ਅੱਗੇ ਇਹੋ ਸਬਮਿਸ਼ਨ ਕਰਨੇ ਆ ਕਿ ਇਹਨਾਂ ਤਾਰਾਂ ਜਿਹੜੀਆਂ ਐ ਜਦੋਂ ਦਾ ਮੇਰਾ خیال ਬਿਜਲੀ ਬੋਰਡ ਹੋਂਦ ਦੇ ਵਿੱਚ ਆਇਆ ਹੋਣਾ ਜਾਂ ਡਿਪਾਰਟਮੈਂਟ ਰਿਲੀਜ਼ ਹੋਇਆ ਦਾ ਹੋਣਾ ਉਦੋਂ ਦੀਆਂ ਹੀ ਆ ਜਿਹੜਾ ਇਹ ਸਟਰਕਚਰ ਆ ਜਿਹੜਾ ਆ ਇਹ ਸਾਰਾ ਉਦੋਂ ਦਾ ਹੀ ਚੱਲਦਾ ਆ ਰਿਹਾ ਹੈਗਾ ਹੈ ਮਤਲਬ ਦੇਖੋ ਉਸ ਟਾਈਮ ਤੇ ਜਿਹੜਾ ਕੰਜ਼ਮਪਸ਼ਨ ਕਿੰਨੀ ਘਟ ਮਤਲਬ ਹੋਵੇਗੀ ਇਸ ਟਾਈਮ ਮਤਲਬ ਅੱਜ ਤੋਂ 70 ਸਾਲ ਪਹਿਲੇ ਕੰਜ਼ਮਪਸ਼ਨ ਕੀ ਹੋਏਗੀ ਜਾਂ 75 ਸਾਲ ਪਹਿਲੇ ਕੀ ਹੋਏਗੀ ਹੁਣ ਕੰਜ਼ਮਪਸ਼ਨ ਕੀ ਆ ਪਰ ਕਿਸੇ ਦਾ ਇਸ ਪਰ ਨੇ ਕੋਈ ਖਿਆਲ ਹੀ ਨਹੀਂ ਹੈ ਕਿਉਂਕਿ ਇਹ ਫਿਰ ਜਦੋਂ ਵੀ ਆ ਮਲਵ ਟੈਂਪਰੇਰੀ ਤੌਰ ਤੇ ਆਰਜੀ ਤੌਰ ਤੇ ਇਹਨੂੰ ਹੀ ਗੰਡ ਗੁੰਡ ਕੇ ਆ ਜਿਹੜਾ ਉਹ ਰਿਪੇਅਰ ਕਰਕੇ ਤਾਂ ਚਲੇ ਜਾਂਦੇ ਆ ਸਾਡੀ ਤੇ ਤੁਹਾਡੇ ਰਾਹੀ ਇੰਨੀ ਸਬਮਿਸ਼ਨ ਹੈਗੀ ਆ ਵੀ ਇਹ ਜਿਹੜਾ ਜੋ ਵੀ ਆ ਵੀ ਇਹਦਾ ਪਰਮਨੈਂਟਲੀ ਹੱਲ ਕੀਤਾ ਜਾਏ ਵੀ ਤਾਂ ਕਿ ਕਿਸੇ ਦਾ ਵੀ ਕੋਈ ਕਿਸੇ ਕਿਸਮ ਦਾ ਨੁਕਸਾਨ ਕੋਈ ਜਾਨੀ ਕੋਈ ਮਾਲੀ ਨੁਕਸਾਨ ਨਾ ਹੋ ਸਕੇ ਕਿਉਂਕਿ ਇਹ ਜਿਹੜੀਆਂ ਸ਼ਾਪ ਨੇ ਇਹਨਾਂ ਦੇ ਬਿਲਕੁਲ ਨਾਲ ਟੱਚ ਨਹੀਂ ਤਾਰਾਂ ਦੇ ਨਾਲ ਟੱਚ ਜਿੱਦਾਂ ਇਹ ਅੱਜ ਦਾ ਮੰਜ਼ਰ ਹੋਇਆ ਹੈ ਵੀ ਇੰਨੀ ਬਲਾਸਟਿੰਗ ਹੋਈ ਹੈਗੀ ਆ ਮਤਲਬ ਸਾਰੇ ਬੰਨੇ ਜਿੱਥੋਂ-ਜਿੱਥੋਂ ਵੀ ਇੱਕ ਡਿੱਗੀਆਂ ਐ ਥੱਲੇ ਇਹ ਕਿਤੇ ਵੀ ਕੋਈ ਅਨਸਖਾਮੀ ਘਟਨਾਵਾਂ ਜਿਹੜੀ ਇਹ ਹੋ ਸਕਦੀ ਸੀ ਕੋਈ ਹੈਪਨਿੰਗ ਹੋ ਸਕਦੀ ਇਹ ਹਰ ਸੀਜ਼ਨ ਹੁੰਦਾ ਜੀ ਇਹ ਹਰ ਸੀਜ਼ਨ ਕੰਟੀਨਿਊ ਪੰਜ ਛੇ ਅਰੀ ਹੁੰਦਾ ਹੈ ਇਹ ਸਮਰ ਸੀਜ਼ਨ ਦੇ ਵਿੱਚ ਖਾਸ ਨੁਕਸਾਨ ਵੀ ਹੋਇਆ ਹੈ ਨੁਕਸਾਨ ਅੱਜ ਮਤਲਬ ਹੋਣ ਤੋਂ ਕਾਫੀ ਜ਼ਿਆਦਾ ਫਾਇਰ ਵਿਗੇਟ ਵੀ ਆਈ ਹੈਗੀ ਆ ਹਾਂਜੀ ਇਸ ਤੋਂ ਪਹਿਲੇ ਵੀ ਹੁੰਦਾ ਵਾ ਆਹ ਚੀਜ਼ ਸਾਡੇ ਮੋਟਰਸਾਈਕਲ ਤੇ ਪੈ ਗਈ ਸੀ ਡਿੱਗ ਪਈ ਸੀ ਆਹ ਚੀਜ਼ ਆ ਉਹ ਬੰਦੇ ਬੜੀ ਮੁਸ਼ਕਲ ਪਜੇ ਸੀ ਕੀ ਮੰਗ ਕਰਦੇ ਹੋ ਮੰਗ ਇਹੋ ਕਰਨਿਆ ਸਾਰੇ ਵੀ ਇਹਦਾ ਪਰਮਾਨੈਂਟਲੀ ਹੱਲ ਡਿਪਾਰਟਮੈਂਟ ਵੱਲੋਂ ਕੀਤਾ ਜਾਏ ਜੋ ਵੀ ਇਹਦੀਆਂ ਤਾਰਾਂ ਹੈਵੀ ਕੇਬਲਸ ਹੈਗੀਆਂ ਐ ਉਹ ਪਾਈਆਂ ਜਾਂ ਨਾ ਕੀ ਇਹਨਾਂ ਨੂੰ ਰਿਪੇਅਰ ਕਰਕੇ ਤੇ ਚਲਾ ਦਿੱਤਾ ਜਾਏ ਤੇ ਫੇਰ ਜਿਹੜਾ ਪੀਓ ਦੁਕਾਨਦਾਰ ਰਿਸਕੇ ਇੱਥੇ ਹੀ ਰਹਿਣ ਕਿੰਨੀ ਵਾਰੀ ਕੰਪਲੇਂਟ ਕਰ ਚੁੱਕੇ ਹੋ ਪੀਲੇਪੁਰ ਇਹ ਕਾਫੀ ਟਾਈਮ ਕੰਪਲੇਂਟ ਹੁੰਦੀ ਹੈ ਜੀ ਹਰ ਸੀਜ਼ਨ ਕੰਪਲੇਂਟ ਹੁੰਦੀ ਹੈ ਕਾਫੀ ਟਾਈਮ ਹੁੰਦੀ ਹੈ ਕੀ ਹੈ ਕੰਪਲੇਂਟ ਪਰ ਉਹਦੇ ਬਾਵਜੂਦ ਕਦੀ ਕੋਈ ਹੱਲ ਪਰਮਨੈਂਟਲੀ ਜਿਹੜਾ ਵਾ ਉਹ ਨਹੀਂ ਨਿਕਲਿਆ ਹੈਗਾ ਹਾਂਜੀ ਸਮਾਸ਼ ਪੰਡਾਰੀ ਆ ਗਣਪਤੀ ਗਾਰਮੈਂਟਸ ਮੇਰੀ ਇੱਥੇ ਬਾਜ਼ਾਰ ਚੀ ਦੁਕਾਨ ਆ ਜਿੱਥੇ ਹਾਸਾ ਹੋਇਆ ਨਾ ਬਾਹਰ ਹੀ ਖੜਾ ਹੀ ਤੇ ਮੇਰੇ ਦੇਖਦੇ ਦੇਖਦੇ ਪਹਿਲੇ ਦੋ ਖੰਭਿਆਂ ਵਾਗ ਲੱਗੀ ਹੈ ਉਦੋਂ ਜੋ ਉਤਾਰਾਂ ਦੋ ਡਿਗੀਆਂ ਪਹਿਲੇ ਉਹ 10 ਮਿੰਟ ਦੇ ਬਾਅਦ ਹੀ ਚਾਰ ਖੰਬਿਆਂ ਉੱਗ ਇਕੱਠੀ ਲੱਗ ਗਈ ਆ ਉਹ ਸਾਰੀਆਂ ਤਾਰਾਂ ਥੱਲੇ ਗਿਰ ਗਈਆਂ ਚਰਚ ਦੇ ਅੱਗੇ ਤੇ ਬੜੀ ਮੁਸ਼ਕਲ ਲੋਕਾਂ ਨੇ ਆਪਣੀ ਜਾਨ ਬਚਾਈ ਆ ਦੌੜ ਦੌੜ ਕੇ ਥੋਦੀ ਜਿੰਨੇ ਵੀ ਰੇੜੀਆਂ ਵਾਲੇ ਸਾਡੇ ਕੋਲ ਤੇ ਦੇਖੀ ਇੱਕ ਰੇੜੀ ਦੇ ਛਤਰ ਨੂੰ ਤਾਂ ਪੂਰੀ ਅੱਗ ਲੱਗ ਗਈ ਆ ਉਹਨੂੰ ਬੜੀ ਮੁਸ਼ਕਲ ਫੜ ਕੇ ਲੋਕਾਂ ਨੇ ਬਾਹਰ ਕੱਢਿਆ ਤੇ ਮੇਰੇ ਹੋਸ਼ ਦੇ ਹਿਸਾਬ ਨਾਲ ਕਿ 54-55 ਸਾਲ ਤੋਂ ਹੋ ਗਏ ਨੇ ਮੈਨੂੰ ਦੁਕਾਨ ਤੇ ਇੱਥੇ ਕੰਮ ਕਰਦਿਆਂ ਇੱਥੇ ਹਜ਼ਾਰਾਂ ਵਾਰੀ ਦੁਕਾਨਾਂ ਟੁੱਟੀਆਂ ਔਰ ਗੰਢ ਕੇ ਚਲੇ ਜਾਂਦੇ ਨੇ ਬੜੀ ਵਾਰੀ ਸਾਡੀ ਡਿਮਾਂਡ ਹੋਈ ਹੈ ਕਿ ਮੋਟੀ ਕੇਬਲ ਪਾ ਦਿੱਤੀ ਜਾਏ ਦੋ ਤਿੰਨ ਪਾ ਦੋ ਸਾਡੀ ਦੁਕਾਨਾਂ ਉਹ ਤੋਂ ਜਿਹੜਾ ਫੜ ਫਟ ਵੀ ਹੋ ਜਾਏ ਬਿਲਕੁਲ ਨਾਲ ਲੱਗਦੀਆਂ ਦੁਕਾਨਾਂ ਦੇ ਨਾਲ ਬਿਲਕੁਲ ਪਿੱਛੇ ਜੀ ਵੀ ਤਾਰਾਂ ਤਿੰਨ ਵਾਰੀ ਟੁੱਟ ਚੁੱਕੀਆਂ ਆ ਉਦੋਂ ਵੀ ਥੱਲੇ ਬੰਦੇ ਖੋਤੇ ਦੇ ਮਸਾਂ ਬਚੇ ਹੋ ਇੱਕ ਵਈ ਛੱਤਰ ਸਾਡੇ ਨੂੰ ਅੱਗ ਲੱਗੀ ਛਤਰੀ ਜਿਹੜੀ ਖੁੱਲਦੀ ਹੈ ਦੁਕਾਨ ਦੇ ਅੱਗੇ ਉਹ ਬੜੀ ਮੁਸ਼ਕਲ ਬਚੇ ਹੀ ਇਹ ਨਾਲ ਖੰਬਿਆਂ ਦੀ ਮੌਕੇ ਦੇ ਆ ਕੇ ਇਹਨਾਂ ਦੀ ਸ਼ਕਲ ਦੇਖੋ ਕੰਬੇ ਹੈ ਕਿਸ ਤਰ੍ਹਾਂ ਲੇਨੇ ਪਤਾ ਨਹੀਂ ਕਿਹੜੇ ਵੇਲੇ ਡਿੱਗਿਆ ਤੇ ਕੀ ਹਾਸਾ ਹੋ ਜਾਏ ਕਿੰਨੇ ਬੰਦੇ ਥੱਲੇ ਆ ਕੇ ਮਰ ਸਕਦੇ ਨੇ ਪਾ ਸਾਡੀ ਕੋਈ ਡਿਮਾਂਡ ਹੈ ਕਿ ਇਸ ਚੀਜ਼ ਨੂੰ ਜਲਦੀ ਜਲਦੀ ਅੱਛੇ ਤਰੀਕੇ ਨਾਲ ਮੋਟੀਆਂ ਕੇਬਲਾਂ ਪਾ ਕੇ ਪੁਜਾਰ ਵਾਲਿਆਂ ਦੀ ਸਹੂਲਤ ਕੀਤੀ ਜਾਏ। ਇਹਦੇ ਬਾਰੇ ਬਿਲੀਪੁਰ ਨੂੰ ਜਾਨੂ ਕਰਵਾ ਚੁੱਕੇ ਹੋ। ਹਾਂਜੀ ਬੜੀ ਵਾਰੀ ਉਹਨਾਂ ਨੂੰ ਕਿਹਾ ਕਿ ਮੋਟੀ ਕੇਬਲ ਪਾ ਦਿਓ ਮੋਟੀਆਂ ਸਾਰੇ ਸ਼ਹਿਰ ਚ ਪੈ ਗਈ ਚੁੱਕੀਆਂ ਦੀਆਂ। ਅੱਜ ਤੋਂ ਹੀ ਘਟਨਾ ਬਾਰੇ ਦੱਸਿਆ। ਹਾਂਜੀ ਇਨਫੋਰਮੇਸ਼ਨ ਦੇ ਲਈ ਦੀ ਜੀ। ਆਇਆ ਕੋਈ ਨਹੀਂ ਹਾਲੇ ਤੱਕ ਕੋਈ ਨਹੀਂ ਆਇਆ। ਆਹ ਦੇਖੋ ਰੇੜੀਆਂ ਦੇ ਉੱਤੇ ਤਾਰਾਂ ਪਈਆਂ ਨੇ। ਤਾਰਾਂ ਸੇ ਤਰ੍ਹਾਂ ਪਈਆਂ ਨੇ ਨਾ ਅਸੀਂ ਤੁਹਾਡੇ ਸਾਹਮਣੇ ਹੀ ਲੱਗਦਾ ਇਹਦਾ ਕੀ ਹਾਲ ਹੋ ਸਕਦਾ। ਹਲਤੇ ਹੋਈ ਹੈ ਕਿ ਸਾਰੇ ਬਜ਼ਾਰ ਜਾਨੀ ਨੁਕਸਾਨ ਹੋਣ ਤੋਂ ਬਚਣ ਵਾਸਤੇ ਹਰ ਕੋਈ ਚਾਹੁੰਦਾ ਕਿ ਕਿਸੇ ਦਾ ਜਾਨ ਨਾ ਜਾਏ ਮੋਟੀਆਂ ਕੇਪਲਾ ਪਾਣ ਇੱਥੇ ਆ ਕੇ ਖੰਬਿਆਂ ਨੂੰ ਠੀਕ ਤਰੀਕੇ ਨਾਲ ਲਾਣ ਅਸੀਂ ਨਾਲ ਸਹੂਲਤਿਆਂਗੇ ਕੋਈ ਗੱਲ ਨਹੀਂ ਸਾਨੂੰ ਦੋ ਤਿੰਨ ਕਿੰਨੀਆਂ ਤੇ ਰੇਡੀਓ ਲੱਗਦੀ ਰੇੜੀ ਪੂਰੀ ਲੈਣੀ ਰੇੜੀਆਂ ਦੀ ਹੈ ਜੀ ਉਹ ਦੁਕਾਨਾਂ ਕਿੰਨੀਆਂ ਦਾ ਜਿਹੜੀਆਂ ਤਾਰਾ ਦੇ ਫੇਟ ਚ ਆ ਰਹੀ ਸਾਰੀ ਦੁਕਾਨਾਂ ਟੋਟਲ ਮਾਰਕੀਟ ਟੋਟਲ ਮਾਰਕੀਟ ਆ ਯਾਰ ਅਸੀਂ ਨਹੀਂ ਹੋਟਲ ਤੋਂ ਲੈ ਕੇ ਤੇ ਉੱਥੇ ਬੜਾ ਚੌਂਕ ਤੱਕ ਕਰਦੇ ਬੜਾ ਸ਼ਾਪ ਤੱਕ ਕਰ ਜੀ ਸਬਡਿਨ ਸਿਟੀ ਗੁਰਦਾਸਪੁਰ ਅੱਜ ਜਿਆਦਾ ਲੋਡ ਹੋਣ ਦੇ ਕਾਰਨ ਜਿਹੜੀਆਂ ਤਰ੍ਹਾਂ ਦੇ ਡ੍ਰਿਪ ਕਰਕੇ ਆਪਸ ਵਿੱਚ ਜ ਟੁੱਟ ਗਈਆਂ ਨੇ ਔਰ ਇਹ ਜਿਹੜਾ ਹੈਗਾ ਬਾਜ਼ਾਰ ਸੰਗਣੀਬਾਦੀ ਹੋਣ ਕਰਕੇ ਮੈਂ ਇਹਦਾ ਐਸਟੀਮੇਟ ਬਣਾਇਆ ਐ ਐਸਟੀਮੇਟ ਪਾਸ ਹੋ ਚੁੱਕਾ ਹੈ ਕਾਮਿਆਂ ਦੀ ਘਾਟ ਕਰਕੇ ਜਿਹੜਾ ਉਹ ਕੰਮ ਥੋੜਾ ਨਹੀਂ ਹੋ ਸਕਿਆ ਹੁਣ ਐਸਟੀਮੇਟ ਪਾਸ ਹੋ ਗਿਆ ਮੈਂ ਕੋਸ਼ਿਸ਼ ਕੀਤੀ ਆ ਕਿ ਜਿਹੜਾ ਇਹ ਐਸਟੀਮੇਟ ਵਰਕਰ ਕਟਰ ਕਰਾ ਕੇ ਠੇਕੇਦਾਰ ਤੋਂ ਕੰਮ ਕਰਵਾਇਆ ਜਾਵੇਗਾ ਕੁਝ ਹੀ ਦਿਨਾਂ ਦੇ ਵਿੱਚ ਵਿੱਚ ਬਾਕੀ ਅੱਜ ਜਿਹੜੀਆਂ ਟਟੀਆਂ ਹੋਈਆਂ ਤਾਰਾਂ ਮੈਂ ਮੇਰੇ ਕੋਲ ਦੋ ਕਰਮਚਾਰੀ ਨੇ ਬਾਕੀ ਮੈਂ ਪ੍ਰਾਈਵੇਟ ਕਰਮਚਾਰੀ ਲਾ ਕੇ ਨਾਲ ਹੁਣ ਮੈਂ ਇਹਨਾਂ ਤਾਰਾਂ ਨੂੰ ਗੰਢਾ ਰਿਆ ਵਾਂ ਮੈਂ 1 ਘੰਟੇ ਦੇ ਵਿੱਚ ਵਿੱਚ ਜਿਹੜੀ ਟੁੱਟੀਆਂ ਹੋਈਆਂ ਤਾਰਾਂ ਨੇ ਇਹਨਾਂ ਨੂੰ ਇੱਕੋ ਘੰਟੇ ਦੇ ਵਿੱਚ ਜਿਹੜੀ ਬਿਜਲੀ ਆ ਸਪਲਾਈ ਆ ਤੈਨੂੰ ਬਹਾਲ ਕਰਕੇ ਹੀ ਘਰ ਨੂੰ ਜਾਵਾਂਗਾ ਆਰਜੀ ਤੌਰ ਤੇ ਤੇ ਹੱਲ ਹੋ ਗਿਆ ਪਰਮਨੈਂਟ ਹੱਲ ਪਰਮਨੈਂਟ ਹੱਲ ਆ ਵੀ ਇਹਦਾ ਐਸਟੀਮੇਟ ਪਾਸ ਹੋ ਚੁੱਕਾ ਮੈਂ ਸਟੋਰ ਦੇ ਵਿੱਚੋਂ ਜਿਹੜੀ ਅਸਰਦ ਕਟਕਟਾ ਕੇ ਸਮਾਨ ਡਰਾ ਕਰਾ ਕੇ ਐਸੇ ਹੀ ਹਫਤੇ ਦੇ ਵਿੱਚ ਵਿੱਚ ਜਿਹੜਾ ਹੈਗਾ ਇਹ ਆ ਬਾਜ਼ਾਰ ਦਾ ਜਿਹੜਾ ਹੈਗਾ ਗੰਦ ਫੇ ਇੱਕ ਇੱਕ ਹਫਤੇ ਦੇ ਵਿੱਚ ਅਸੀਂ ਤਾਰਾ ਨੰਨੀਆਂ ਪਵਾ ਕੇ ਕੰਪਲੀਟ ਕਰ ਦਵਾਂਗੇ